ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਆਟੇ, ਭੁੱਜੇ ਹੋਏ ਚਨੇ ਤੇ ਗੁੜ ਦੀ barfi ਬਣਾ ਕੇ ਤਿਆਰ ਕਰਾਂਗੇ। ਬਿਨਾਂ ਚਾਸ਼ਨੀ ਤੋਂ ਅਸੀਂ ਆਟੇ ਤੇ ਗੁੜ ਦੀ barfi ਬਣਾ ਕੇ ਅੱਜ ਤਿਆਰ ਕਰਾਂਗੇ। ਇਸ barfi ਨੂੰ ਖਾ ਕੇ ਤੁਸੀਂ ਖੋਏ ਦੀ barfi ਖਾਣਾ ਭੁੱਲ ਜਾਓਗੇ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ barfi ਨੂੰ ਪਹਿਲੀ ਵਾਰ ਵਿੱਚ ਹੀ ਪਰਫੈਕਟ ਬਣਾ ਕੇ ਤਿਆਰ ਕਰ ਸਕਦੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਅਸੀਂ ਇਸ barfi ਨੂੰ ਬਣਾ ਕੇ ਅੱਜ ਤਿਆਰ ਕਰਾਂਗੇ। ਆਟੇ ਅਤੇ ਭੁੱਜੇ ਹੋਏ ਚਨਿਆਂ ਦੀ barfi ਬਣਾਉਣ ਦੇ ਲਈ ਅਸੀਂ ਇੱਥੇ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਆਟੇ ਨੂੰ ਅਸੀਂ ਇੱਥੇ ਛਾਣ ਕੇ ਲਿਆ ਹੈ। ਅੱਧੀ ਕੌਲੀ ਸਾਬਤ ਬਦਾਮ ਲਏ ਹਨ। ਤੁਸੀਂ ਇੱਥੇ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਹੋਵੇ। ਅੱਧੀ ਕੌਲੀ ਹੀ ਨਾਰੀਅਲ ਦਾ ਬੁਰਾਦਾ ਲਿਆ ਹੈ। ਨਾਰੀਅਲ ਦਾ ਬੁਰਾਦੇ ਨੂੰ ਤੁਸੀਂ ਮਾਰਕੀਟ ਵਿੱਚੋਂ ਆਸਾਨੀ ਨਾਲ ਲੈ ਸਕਦੇ ਆ। ਪੌਣੀ ਕੌਲੀ ਭੁੱਜੇ ਹੋਏ ਚਨੇ ਲਏ ਹਨ। ਚਨੇ ਅਸੀਂ ਛਿਲਕਿਆਂ ਤੋਂ ਬਗੈਰ ਲਏ ਹਨ। ਪੌਣੀ ਕੌਲੀ ਹੀ ਅਸੀਂ ਇੱਥੇ ਕੁੱਟਿਆ ਹੋਇਆ ਗੁੜ ਲਿਆ ਹੈ। ਇੱਕ ਕੌਲੀ ਪਿਘਲਿਆ ਹੋਇਆ ਦੇਸੀ ਘਿਓ ਲਿਆ ਹੈ। Barfi ਨੂੰ ਅਸੀਂ ਦੇਸੀ ਘਿਓ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਹੁਣ ਅਸੀਂ ਆਪਣੇ ਬਦਾਮ ਅਤੇ ਭੁੱਜੇ ਹੋਏ ਚਨਿਆਂ ਨੂੰ ਪੀਸ ਕੇ ਤਿਆਰ ਕਰਨਾ ਹੈ। ਉਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਮਿਕਸੀ ਵਾਲਾ ਜੱਗ ਲੈ ਲਵਾਂਗੇ। ਜੱਗ ਦੇ ਵਿੱਚ ਅਸੀਂ ਭੁੱਜੇ ਹੋਏ ਚਨਿਆਂ ਨੂੰ ਪਾ ਲਵਾਂਗੇ। ਨਾਲ ਹੀ ਅਸੀਂ ਸਾਬਤ ਬਦਾਮ ਪਾ ਲਵਾਂਗੇ। ਤੁਸੀਂ ਇੱਥੇ ਬਦਾਮਾਂ ਦੀ ਜਗ੍ਹਾ ਤੇ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਹੋਵੇ। ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਬਦਾਮ ਅਤੇ ਭੁੱਜੇ ਹੋਏ ਚਨਿਆਂ ਨੂੰ ਅਸੀਂ ਬਰੀਕ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ barfi ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਨੂੰ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ ਪੌਣੀ ਕੌਲੀ ਦੇਸੀ ਘਿਓ ਪਾ ਦੇਵਾਂਗੇ। ਥੋੜਾ ਜਿਹਾ ਘਿਓ ਅਸੀਂ ਇੱਥੇ ਬਚਾ ਲਿਆ ਹੈ, ਉਸ ਨੂੰ ਅਸੀਂ ਲੋੜ ਮੁਤਾਬਿਕ ਬਾਅਦ ਵਿੱਚ ਪਾਵਾਂਗੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਇੱਕ ਕੌਲੀ ਅਸੀਂ ਇੱਥੇ ਕਣਕ ਦਾ ਆਟਾ ਪਾਵਾਂਗੇ। ਆਟੇ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਦੇ ਨਾਲ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਆਟੇ ਨੂੰ ਅਸੀਂ ਇੱਥੇ ਮੀਡੀਅਮ ਫਲੇਮ ਦੇ ਉੱਪਰ ਹੀ ਭੁੰਨ ਕੇ ਤਿਆਰ ਕਰਨਾ ਹੈ। ਜਿੰਨੇ ਵਧੀਆ ਤਰੀਕੇ ਨਾਲ ਅਸੀਂ ਇੱਥੇ ਆਟੇ ਨੂੰ ਭੁੰਨਾਂਗੇ, ਸਾਡੀ barfi ਵੀ ਉਨੀ ਵਧੀਆ ਹੀ ਬਣ ਕੇ ਤਿਆਰ ਹੋਵੇਗੀ ਤੇ ਸੌਫਟ ਬਣੇਗੀ। ਸਾਡੇ ਹਲੇ ਮਿਸ਼ਰਣ ਦੇ ਵਿੱਚ ਘਿਓ ਦੀ ਮਾਤਰਾ ਥੋੜੀ ਘੱਟ ਹੈ, ਇਸ ਲਈ ਅਸੀਂ ਹੁਣ ਬਾਕੀ ਬਚੇ ਹੋਏ ਘਿਓ ਨੂੰ ਵੀ ਆਪਣੇ ਇਸ ਮਿਸ਼ਰਣ ਦੇ ਵਿੱਚ ਪਾ ਲਵਾਂਗੇ ਤਾਂ ਕਿ ਸਾਡਾ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਭੁੰਨ ਹੋ ਜਾਵੇ। ਟੋਟਲ ਅਸੀਂ ਇੱਥੇ ਇੱਕ ਕੌਲੀ ਹੀ ਦੇਸੀ ਘਿਓ ਦੀ ਵਰਤੋਂ ਕੀਤੀ ਹੈ। ਹੁਣ ਅਸੀਂ ਆਟੇ ਨੂੰ ਲਗਾਤਾਰ ਹਿਲਾਉਂਦੇ ਹੋਏ ਹੌਲੀ ਆਂਚ ਦੇ ਉੱਪਰ ਪਕਾ ਲਵਾਂਗੇ। ਆਟੇ ਨੂੰ ਭੁੰਨਦੇ ਸਮੇਂ ਕਾਹਲੀ ਬਿਲਕੁਲ ਵੀ ਨਹੀਂ ਕਰਨੀ ਹੈ, ਨਹੀਂ ਤਾਂ ਇਹ ਕਿਤੇ ਉਹ ਪੱਕ ਜਾਏਗਾ ਤਾਂ ਕਿਤੇ ਉਹ ਕੱਚਾ ਰਹਿ ਜਾਏਗਾ, ਜਿਸ ਨਾਲ barfi ਵਿੱਚ ਵਧੀਆ ਟੇਸਟ ਨਹੀਂ ਆਵੇਗਾ। ਆਟੇ ਨੂੰ ਭੁੰਨਦੇ ਹੋਏ ਸਾਨੂੰ ਇੱਥੇ 2 ਮਿੰਟ ਹੋ ਗਏ ਹਨ ਅਤੇ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲਣਾ ਸ਼ੁਰੂ ਹੋ ਗਿਆ ਹੈ। ਆਟੇ ਦਾ ਕਲਰ ਵੀ ਬਦਲਣਾ ਸ਼ੁਰੂ ਹੋ ਗਿਆ ਹੈ।
ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਆਟੇ ਨੂੰ 3 ਮਿੰਟ ਦੇ ਲਈ ਹੋਰ ਭੁੰਨ ਲਿਆ ਹੈ ਅਤੇ ਆਟੇ ਦਾ ਕਲਰ ਬਹੁਤ ਹੀ ਵਧੀਆ ਗੋਲਡਨ ਬਰਾਊਨ ਹੋ ਗਿਆ ਹੈ। ਹੁਣ ਅਸੀਂ ਆਟੇ ਨੂੰ ਹੋਰ ਜ਼ਿਆਦਾ ਨਹੀਂ ਭੁੰਨਾਂਗੇ, ਨਹੀਂ ਤਾਂ ਇਸ ਦਾ ਰੰਗ ਜ਼ਿਆਦਾ ਹੀ ਬਦਲ ਜਾਏਗਾ, ਜਿਸ ਨਾਲ ਸਾਡੀ barfi ਵਿੱਚ ਵਧੀਆ ਟੇਸਟ ਨਹੀਂ ਆਏਗਾ। ਹੁਣ ਅਸੀਂ ਆਟੇ ਨੂੰ ਭੁੰਨਣਾ ਬੰਦ ਕਰ ਦੇਵਾਂਗੇ। ਹੁਣ ਅਸੀਂ ਨਾਲ ਹੀ ਅੱਧੀ ਕੌਲੀ ਨਾਰੀਅਲ ਦਾ ਬੁਰਾਦਾ ਪਾ ਦੇਵਾਂਗੇ, ਕਿਉਂਕਿ ਇੱਥੇ ਹਾਲੇ ਆਟਾ ਬਹੁਤ ਹੀ ਗਰਮ ਹੈ। ਨਾਰੀਅਲ ਦੇ ਬੁਰਾਦੇ ਨੂੰ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਹੁਣ ਪੀਸੇ ਹੋਏ ਬਦਾਮ ਅਤੇ ਭੁੱਜੇ ਹੋਏ ਛੋਲਿਆਂ ਨੂੰ ਪਾ ਦੇਵਾਂਗੇ। ਤਿੰਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਗਰਮਾ ਗਰਮ ਆਟੇ ਦੇ ਨਾਲ ਹੁਣ ਇਹ ਤਿੰਨੇ ਚੀਜ਼ਾਂ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਭੁੰਨ ਹੋ ਜਾਣਗੀਆਂ ਅਤੇ ਇਹਨਾਂ ਦਾ ਕੱਚਾਪਨ ਵੀ ਖਤਮ ਹੋ ਜਾਵੇਗਾ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬਿਲਕੁਲ ਸਲੋ ਕੀਤਾ ਹੋਇਆ ਹੈ। ਸਲੋ ਫਲੇਮ ਦੇ ਉੱਪਰ ਹੀ ਅਸੀਂ ਹੁਣ ਹਲਕਾ ਜਿਹਾ ਇਹਨਾਂ ਨੂੰ ਭੁੰਨਣਾ ਹੈ। 1 ਮਿੰਟ ਦੇ ਲਈ ਅਸੀਂ ਹੁਣ ਸਾਰੇ ਮਿਸ਼ਰਣ ਨੂੰ ਦੁਬਾਰਾ ਫੇਰ ਭੁੰਨ ਲਿਆ ਹੈ ਅਤੇ ਇਸ ਦਾ ਕਲਰ ਵੀ ਬਹੁਤ ਹੀ ਵਧੀਆ ਆਇਆ ਹੈ। ਹੁਣ ਅਸੀਂ ਆਟੇ ਨੂੰ ਹੋਰ ਨਹੀਂ ਭੁੰਨਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬੰਦ ਕਰ ਦਿੱਤਾ ਹੈ। ਹੁਣ ਅਸੀਂ ਆਪਣੀ barfi ਵਿੱਚ ਵਧੀਆ ਟੇਸਟ ਦੇਣ ਦੇ ਲਈ ਅੱਧਾ ਚਮਚ ਇਲਾਇਚੀ ਪਾਊਡਰ ਪਾਵਾਂਗੇ। ਨਾਲ ਹੀ ਅਸੀਂ ਕੁੱਟਿਆ ਹੋਇਆ ਗੁੜ ਵੀ ਪਾ ਦੇਵਾਂਗੇ। ਆਟੇ ਦਾ ਮਿਸ਼ਰਣ ਹਾਲੇ ਬਹੁਤ ਹੀ ਜ਼ਿਆਦਾ ਗਰਮ ਹੈ। ਗਰਮਾ ਗਰਮ ਮਿਸ਼ਰਣ ਦੇ ਵਿੱਚ ਹੀ ਸਾਡਾ ਗੁੜ ਪਿਘਲ ਜਾਏਗਾ। Barfi ਵਿੱਚ ਖੋਏ ਵਰਗਾ ਟੇਸਟ ਦੇਣ ਦੇ ਲਈ 2 ਵੱਡੇ ਚਮਚ ਅਸੀਂ ਇੱਥੇ ਮਿਲਕ ਪਾਊਡਰ ਪਾਇਆ ਹੈ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਨਾ ਹੋਵੇ, ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਆ, ਪਰ ਅਸੀਂ ਆਪਣੀ barfi ਵਿੱਚ ਖੋਏ ਵਰਗਾ ਟੇਸਟ ਦੇਣ ਦੇ ਲਈ 2 ਚਮਚ ਮਿਲਕ ਪਾਊਡਰ ਨੂੰ ਪਾਇਆ ਹੈ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬੰਦ ਹੀ ਰੱਖਿਆ ਹੋਇਆ ਹੈ। ਬੰਦ ਫਲੇਮ ਦੇ ਉੱਪਰ ਹੀ ਅਸੀਂ ਆਪਣੇ ਇਸ ਮਿਸ਼ਰਣ ਨੂੰ ਹੁਣ ਮਿਕਸ ਕਰਨਾ ਹੈ, ਤਾਂ ਕਿ ਸਾਡਾ ਗੁੜ ਚੰਗੀ ਤਰ੍ਹਾਂ ਦੇ ਨਾਲ ਸਾਡੇ ਆਟੇ ਅਤੇ ਭੁੱਜੇ ਹੋਏ ਛੋਲਿਆਂ ਦੇ ਇਸ ਮਿਸ਼ਰਣ ਵਿੱਚ ਮਿਕਸ ਹੋ ਜਾਵੇ। ਸਾਡਾ ਇੱਥੇ barfi ਦਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਮਿਸ਼ਰਣ ਨੂੰ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ। ਅਸੀਂ ਇੱਥੇ ਇੱਕ ਪਲੇਟ ਨੂੰ ਘਿਓ ਗਰੀਸ ਕਰਕੇ ਰੱਖਿਆ ਹੋਇਆ ਹੈ। ਇਸ ਦੇ ਵਿੱਚ ਸਾਰੇ barfi ਦੇ ਮਿਸ਼ਰਣ ਨੂੰ ਅਸੀਂ ਹੁਣ ਪਾ ਲਵਾਂਗੇ। ਹੁਣ ਅਸੀਂ ਕੜਛੀ ਦੇ ਨਾਲ ਸਾਰੇ ਮਿਸ਼ਰਣ ਨੂੰ ਸੈੱਟ ਕਰ ਲਵਾਂਗੇ, ਤਾਂ ਕਿ ਇਹ ਉੱਪਰਲੀ ਸਾਈਡ ਤੋਂ ਚੰਗੀ ਤਰ੍ਹਾਂ ਨਾਲ ਪਲੇਨ ਹੋ ਜਾਵੇ। ਬਹੁਤ ਹੀ ਆਸਾਨੀ ਨਾਲ ਸਾਡਾ ਇਹ barfi ਦਾ ਮਿਸ਼ਰਣ ਸੈੱਟ ਹੋ ਜਾਂਦਾ ਹੈ। ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਿਆ ਹੈ। ਹੁਣ ਅਸੀਂ ਬਿਲਕੁਲ ਬਰੀਕ ਪੀਸੇ ਹੋਏ ਪਿਸਤੇ ਦੇ ਨਾਲ ਆਪਣੇ barfi ਦੇ ਇਸ ਮਿਸ਼ਰਣ ਨੂੰ ਗਾਰਨਿਸ਼ ਕਰਾਂਗੇ। ਤੁਸੀਂ ਕਿਸੇ ਵੀ ਡਰਾਈ ਫਰੂਟ ਦੇ ਨਾਲ ਆਪਣੀ ਇਸ barfi ਨੂੰ ਗਾਰਨਿਸ਼ ਕਰ ਸਕਦੇ ਆ ਜਾਂ ਫਿਰ ਬਿਨਾਂ ਗਾਰਨਿਸ਼ ਕੀਤੇ ਵੀ ਇਸ ਨੂੰ ਪਲੇਨ ਰੱਖ ਸਕਦੇ ਆ। ਪਿਸਤੇ ਨਾਲ ਅਸੀਂ ਆਪਣੇ barfi ਨੂੰ ਗਾਰਨਿਸ਼ ਕਰ ਲਿਆ ਹੈ। ਹੁਣ ਅਸੀਂ ਆਪਣੇ ਇਸ barfi ਦੇ ਮਿਸ਼ਰਣ ਨੂੰ 1 ਘੰਟੇ ਦੇ ਲਈ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ। ਤੁਸੀਂ ਇਸ barfi ਦੇ ਮਿਸ਼ਰਣ ਨੂੰ ਫਰਿੱਜ ਵਿੱਚ ਰੱਖ ਕੇ ਵੀ ਜਮਾ ਸਕਦੇ ਆ। ਹੁਣ ਅਸੀਂ ਚਮਚ ਦੇ ਨਾਲ ਸਾਰੇ ਉੱਪਰਲੇ ਪਿਸਤੇ ਨੂੰ ਇੱਕ ਵਾਰ ਸੈੱਟ ਕਰ ਦੇਵਾਂਗੇ।
1 ਘੰਟਾ ਹੁਣ ਅਸੀਂ ਚਾਕੂ ਦੇ ਨਾਲ ਆਪਣੀ barfi ਨੂੰ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਬਹੁਤ ਹੀ ਆਸਾਨੀ ਨਾਲ ਸਾਡੇ ਇੱਥੇ barfi ਦੇ ਪੀਸ ਕੱਟ ਹੋ ਰਹੇ ਹਨ। ਇਹ ਬਿਲਕੁਲ ਵੀ ਸਖਤ ਨਹੀਂ ਹੋਈ ਹੈ, ਬਹੁਤ ਹੀ ਜ਼ਿਆਦਾ ਨਰਮ ਸਾਡੀ ਇਹ barfi ਬਣ ਕੇ ਤਿਆਰ ਹੁੰਦੀ ਹੈ। ਸਾਰੀ barfi ਨੂੰ ਅਸੀਂ ਚੌਰਸ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ barfi ਦੇ ਇੱਕ ਪੀਸ ਨੂੰ ਕੱਢ ਕੇ ਦੇਖ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਸੌਫਟ ਸਾਡੀ ਇਹ barfi ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਆਸਾਨੀ ਨਾਲ ਸਾਡਾ ਇਹ barfi ਦੇ ਪੀਸ ਥਾਲੀ ਵਿੱਚੋਂ ਨਿਕਲ ਜਾਂਦੇ ਹਨ। ਬਿਲਕੁਲ ਪਰਫੈਕਟ ਸਾਡੀ ਇਹ ਆਟੇ ਤੇ ਭੁੱਜੇ ਹੋਏ ਛੋਲਿਆਂ ਦੀ barfi ਬਣ ਕੇ ਤਿਆਰ ਹੋ ਗਈ ਹੈ। ਸੇਮ ਇਸੇ ਤਰੀਕੇ ਨਾਲ ਬਾਕੀ ਸਾਰੇ ਪੀਸਾਂ ਨੂੰ ਵੀ ਹੁਣ ਅਸੀਂ ਥਾਲੀ ਵਿੱਚੋਂ ਕੱਢ ਲਵਾਂਗੇ ਅਤੇ ਇੱਕ ਪਲੇਟ ਦੇ ਵਿੱਚ ਸਜਾ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਆਟੇ ਅਤੇ ਭੁੱਜੇ ਹੋਏ ਛੋਲਿਆਂ ਦੀ barfi ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਬਿਨਾਂ ਚਾਸ਼ਨੀ ਤੁਸੀਂ ਇਹ ਗੁੜ ਵਾਲੀ barfi ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ barfi ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੁਹਾਡੀ ਇੱਕ ਸਪੋਰਟ ਦੇ ਨਾਲ ਹੀ ਸਾਨੂੰ ਬਹੁਤ ਹਿੰਮਤ ਮਿਲਦੀ ਹੈ ਅਤੇ ਵੀਡੀਓਜ਼ ਬਣਾਉਣ ਦੀ ਸਾਨੂੰ ਨਵੀਂ ਐਨਰਜੀ ਮਿਲਦੀ ਹੈ। ਸਾਰੀ barfi ਦੇ ਪੀਸਾਂ ਨੂੰ ਅਸੀਂ ਇੱਥੇ ਥਾਲੀ ਦੇ ਵਿੱਚ ਰੱਖ ਲਿਆ ਹੈ। ਬਿਲਕੁਲ ਕੱਲਾ ਕੱਲਾ ਸਾਡਾ ਇਹ barfi ਦਾ ਪੀਸ ਬਣ ਕੇ ਤਿਆਰ ਹੋਇਆ ਹੈ। ਇੱਕਦਮ ਪਰਫੈਕਟ ਸਾਡੀ ਇਹ ਸੌਫਟ barfi ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਆਸਾਨੀ ਨਾਲ ਇਸ barfi ਨੂੰ ਘਰ ਦੇ ਵਿੱਚ ਬਣਾ ਕੇ ਟਰਾਈ ਕਰ ਸਕਦੇ ਆ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਡੀ barfi ਕਿਹੋ ਜਿਹੀ ਬਣੀ ਹੈ। ਇੱਕਦਮ ਸਹੀ ਨਾਪ ਦੇ ਨਾਲ ਅਸੀਂ ਇਸ barfi ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਸਾਰੀ barfi ਨੂੰ ਅਸੀਂ ਹੁਣ ਥਾਲੀ ਦੇ ਵਿੱਚ ਸਜਾ ਲਿਆ ਹੈ। ਹੁਣ ਅਸੀਂ ਆਪਣੇ barfi ਦੇ ਇੱਕ ਪੀਸ ਨੂੰ ਕੱਢ ਕੇ ਦੇਖ ਲੈਂਦੇ ਹਾਂ ਕਿ ਇਹ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਆਸਾਨੀ ਨਾਲ ਸਾਡੇ barfi ਦੇ ਪੀਸ ਟੁੱਟ ਜਾਂਦੇ ਹਨ। ਬਹੁਤ ਹੀ ਸੌਫਟ ਇਹ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਡੀ ਇਹ ਰੈਸਪੀ ਕਿਹੋ ਜਿਹੀ ਬਣੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।